देखो इस तरह के देश दी न्यायिक प्रणाली ते जुडिशियल सिस्टम ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ ਪਰ ਜੋ ਫੈਕਟਸ ਨੇ ਉਹ 2008 ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟਮਾਰ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ 6:00 ਵਜੇ ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ 308 ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ ਪਰ 2012 ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ ਕਿਉਂਕਿ ਦੀਪਾ ਜੀ ਨੂੰ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ 2012 ਦੀ ਟਿਕਟ ਆ ਕਾਂਗਰਸ ਦੀ ਸਨ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ ਪਰ ਜਦੋਂ ਮੈਨੂੰ ਟਿਕਟ ਮਿਲ ਗਈ 2012 ਦੀ ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁਕਰ ਗਏ ਭੱਜ ਗਏ ਮੈਂ ਖੜਾ ਰਿਹਾ ਜਿਹੜੀ ਸਾਡੇ ਵੱਲੋਂ ਕੇਸ ਸੀਗਾ ਮੇਰੇ ਮਦਰ ਵੱਲੋਂ ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ ਆ ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਤੇ ਤਕਰੀਬਨ 10 11 ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ ਉਹ ਮੁਕਰ ਗਏ ਤੇ ਉਸ ਇਸਤਗਾਸੇ ਦੇ ਵਿਹਾਰ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ 85 ਸਾਲ ਦੇ ਨੇ ਸਾਨੂੰ ਨੌ ਜਣਿਆਂ ਨੂੰ ਸਦਾ ਜਿਹੜੀ ਉਹ 2 ਸਾਲ ਦੀ ਕੀਤੀ ਆ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਧੀਰ ਹੈ ਅੰਧੇਰ ਨਹੀਂ ਹੈਗਾ ਆ ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਆ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ ਆ ਸੋ ਇਹ ਅੱਜ ਦਾ ਜੋ ਅਮਰ ਜੀ ਹੋਇਆ ਕਿ ਉਧਰ ਐਮਐਲਏ ਪੱਧਰ ਉੱਪਰ ਕੋਈ ਐਕਸ਼ਨ ਹੋ ਸਕਦਾ ਕਿਸ ਤਰ੍ਹਾਂ ਨਹੀਂ ਦੇਖੋ ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਨਹੀਂਗਾ ਜੀ ਇਹ ਤਾਂ ਜੋ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ ਉਹਦੇ ਬਾਰੇ ਮਾਨਯੋਗ ਸਾਡੀ ਸਾਡੇ ਮੁੱਖ ਮੰਤਰੀ ਸਭ ਭਗਵੰਤ ਮਾਨ ਜੀ ਨੇ ਸਾਡੇ ਸਪੀਕਰ ਸਾਹਿਬ ਸਾਡੇ ਨੈਸ਼ਨਲ ਕਮਿਸ਼ਨ ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਲੈਣਾ ਪਰ ਮੈਂ ਮੰਨ ਕੇ ਚੱਲਦਾ ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ ਪਰ ਜਿੱਤ ਜ਼ਰੂਰ ਹੁੰਦੀ ਹੈ। ਅਮੜੀ 15 ਸਾਲ ਦਾ ਫੈਸਲਾ ਰਜਿੰਦਰ ਦੀਪਾ ਨੇ ਕਿਹਾ ਕਿ ਤੁਸੀਂ ਖੁਦ ਉਹਨਾਂ ਦੇ ਘਰ ਗਏ ਸੀ ਜਿਵੇਂ ਤੁਸੀਂ ਵੀ ਦਿੱਥੇ ਹੋ। ਉਹ ਕਹਿ ਰਹੇ ਮੈਂ ਵੀ ਜਖਮੀ ਵੈਸਤੀ ਤਾਂ ਤੁਸੀਂ ਵੀ ਜਖਮੀ ਵੈਸਤੀ ਵੀ ਤੁਸੀਂ ਉਹਨਾਂ ਦੇ ਪੂਰੀ ਫੈਮਿਲੀ ਦੇ ਨਾਲ ਦੇਖੋ ਹੁਣ ਚਲੋ ਚਲੋ ਦੀਪਾ ਜੀ ਰਿਸ਼ਤਾ ਸਾਡਾ ਸਤਕਾਰਯੋਗ ਹੈ ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਕਰੇ ਮਾੜਾ ਜੰਮੇ ਤੇ ਨਾ ਕਰੇ ਮਾੜਾ ਆਵੇ ਹੁਣ ਮੈਨੂੰ ਆ ਹੋ ਜਾਂਦੀ ਕੋਈ ਮੈਨੂੰ ਦੁੱਖ ਨਹੀਂ ਸੀਗਾ ਕੋਈ ਕੋਈ ਅਫਸੋਸ ਨਹੀਂ ਹੈਗਾ ਸਦਾਵਾਨ ਜਿਹੜੀਆਂ ਬੰਦੇ ਤੇ ਪੈਂਦੀ ਹੁੰਦੀਆਂ ਨੇ ਅ ਮੈਂ ਦੁਬਾਰਾ ਕਹਿਣਾ ਕਿ ਕੋਰਟ ਦਾ ਫੈਸਲਾ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਉੱਪਰ ਰੱਬ ਨਾਲੋਂ ਵੀ ਵੱਧ ਵਿਸ਼ਵਾਸ ਹੈ ਪਰ 85 ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ ਤੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਵਾਦ ਆ ਜੀ ਤੁਸੀਂ ਹੁਣ ਅਪੀਲ ਕਰ ਰਹੇ ਹੋ ਇਸ ਤੋਂ ਅਗਲਾ ਸਟੈਪ ਜਿਹੜਾ ਹਾਇਰ ਕੋਰਟ ਦਾ ਉਹ ਡਿਸਟ੍ਰਿਕਟ ਕੋਰਟ ਹੁੰਦਾ ਜੀ ਉਹ ਉਹਦੇ ਵਿੱਚ ਅਸੀਂ ਅਪੀਲ ਕਰਾਂਗੇ ਜੀ ਸਰ ਇਹ ਜਾਣਨਾ ਚਾਹੁੰਦੇ ਸੀ ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਘਰ ਗਏ ਸੀ ਮਤਲਬ ਉਹ ਉਸ ਬਿਆਨ ਤੁਸੀਂ ਚਲੋ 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 ਉਹ ਦੇਖੋ ਇਸ ਤਰ੍ਹਾਂ ਹੈ ਕਿ ਉਹ ਜੋ ਮਰਜ਼ੀ ਕਹੀ ਜਾਣ ਜੀ ਇਹ ਤਾਂ ਹਾਇਰ ਕੋਰਟ ਹੈ ਜਿਹੜੀ ਉਹਦੇ ਫੈਸਲਾ ਕਰੂਗੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੋਟਲੀ ਜੋ ਫੈਸਲਾ ਹੋਇਆ ਹੈ ਮਮ ਜਿਹੜੀ ਲੜਾਈ ਸੀ ਉਹ ਕਿਸ ਚੀਜ਼ ਦੀ ਲੜਾਈ ਸੀ ਰਾਜਨੀਤੀ ਦੀ ਲੜਾਈ ਸੀ ਜਾਂ ਪ੍ਰਾਪਰਟੀ ਦੀ ਲੜਾਈ ਸੀ ਉਹ ਮੈਂ ਦੱਸ ਦਿਆਂ ਬਈ ਚਲੋ ਮੰਮੀ ਤੁਸੀਂ ਚਲੋ ਮੰਮੀ ਨਹੀਂ ਨਹੀਂ ਮੰਮੀ ਨਹੀਂ ਮੰਮੀ ਚੁੱਪ ਕਰੋ ਕੋਈ ਨਹੀਂ ਕੋਈ ਨਹੀਂ ਮੰਮੀ ਦਾ ਮਾਮਲਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜੀ ਦੇਖੋ ਰੰਜਿਸ਼ ਤਾਏ ਏ ਸਿਆਸੀ ਵੀ ਹੈ ਰਾਜਨੀਤੀ ਦੀ ਵੀ ਹੈ ਜਦੋਂ ਅ ਡੈਡੀ ਜ਼ਿੰਦਾ ਸੀਗੇ ਉਦੋਂ ਤੋਂ ਹੀ ਦੀਪਾ ਜੀ ਨੂੰ ਇਹ ਸੀਗਾ ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨੇ ਇੱਕ ਡੈਸਪਰੇਟ ਨੇ ਕਿੰਨੇ ਇੱਕ ਫਰਸਟ੍ਰੇਟਿਡ ਨੇ ਵੀ ਮੈਂ ਰਾਜਨੀਤੀ ਦੇ ਉੱਪਰ ਵੀ ਕਬਜ਼ਾ ਕਰ ਲਾ ਮੈਂ ਅ ਜਿਹੜੇ ਪ੍ਰਾਪਰਟੀਆਂ ਨੇ ਉਹਦੇ ਉੱਪਰ ਵੀ ਕਬਜ਼ਾ ਕਰ ਲਾ ਤੇ ਉਸੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਾਰਜ ਜਿਹੜਾ ਉਹ ਕੀਤਾ ਸੀਗਾ ਫਰਸਟ੍ਰੇਸ਼ਨ ਲੈਵਲ ਦਾ ਤੁਸੀਂ ਇੱਥੇ ਹੀ ਦੇਖ ਸਕਦੇ ਹੋ ਵੀ ਮੁਕਸਰ ਦੇ ਪਹਿਲਾਂ ਚੰਡੀਗੜ੍ਹ ਫੇਰ ਸੁਨਾਮ ਫਿਰ ਇੱਥੋਂ ਕੁਝ ਨਹੀਂ ਬਣਿਆ ਹੈਗਾ ਫਿਰ ਅਬੋਰ ਜਾ ਬੜੇ ਫਿਰ ਅਬੋਰੋਂ ਵਾਪਸ ਆ ਬੜੇ ਠੀਕ ਹੈ ਨਾ ਉਹ ਇੰਨੀ ਕ ਕ੍ਰੈਡੀਬਿਲਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ ਨਾ ਕਾਂਗਰਸ ਚ ਨਾ ਅਕਾਲੀ ਦਲ ਚ ਨਾ ਆਪ ਦੇ ਵਿੱਚ ਸਾਰੇ ਪਾਸੇ ਜ਼ੋਰ ਲਾ ਲਿਆ ਜੇ ਕੋਈ ਨਹੀਂ ਮੂੰਹ ਲਾਉਂਦਾ ਹੈਗਾ ਤੇ ਉਸ ਚੀਜ਼ ਦੀ ਕਿ ਸਾਡੇ ਨਾਲ ਜਾਂ ਸਾਡੇ ਪਰਿਵਾਰ ਨਾਲ ਜਾਂ ਮੇਰੇ ਮਦਰ ਨਾਲ ਕੱਢਣੀ ਉਹ ਜਾਇਜ਼ ਨਹੀਂ ਪਰ ਫਿਰ ਵੀ ਮੈਂ ਉਹਨਾਂ ਨੂੰ ਕਹਣਾ ਵੀ ਜੇ ਉਹਨਾਂ ਨੂੰ ਇਸ ਗੱਲ ਦੇ ਵਿੱਚ ਹੀ ਵੀ ਆਪਦੀ 85 ਸਾਲ ਦੀ ਸਾਸ ਨੂੰ ਸੱਦਾ ਕਰਾ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਤੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪਰ ਸਾਨੂੰ ਦੇਸ਼ ਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਰੱਬ ਨਾਲੋਂ ਵੀ ਵੱਧ ਕੇ ਯਕੀਨ ਹੈ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ ਹੈਗਾ ਔਰ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਠੀਕ ਹੈ ਠੀਕ ਹੈ ਜੀ ਥੈਂਕ ਯੂ